ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਛਾ, ਅੱਜ ਦਾ ਆਪਣਾ ਟੌਪਿਕ ਹੈਗਾ ਸਟ੍ਰੈਸ, ਜਿਹਨੂੰ ਕਹਿੰਦੇ ਆ ਮਾਨਸਿਕ ਤਨਾਵ ਜਾਂ ਟੈਨਸ਼ਨ ਲੈਣੀ, ਜਾਂ ਆਪਾਂ ਕਹਿ ਦਿੰਦੇ ਆ ਬੰਦਾ ਇਹ ਮਤਲਬ ਖੁਸ਼ ਨਹੀਂ ਰਹਿੰਦਾ। ਉਹਦਾ ਸਾਰਿਆਂ ਦੇ ਪਿੱਛੇ ਕਾਰਨ ਸਟ੍ਰੈਸ ਹੀ ਹੁੰਦਾ ਹੈ। ਉਹਦੇ ਕੋਈ ਵੀ ਕਾਰਨ ਹੋ ਸਕਦਾ, ਪਰ ਮੋਸਟਲੀ ਆਪਾਂ ਇੱਕ ਕਾਰਨ ਦੀ ਗੱਲ ਕਰਾਂਗੇ ਵੀ ਆਪਾਂ ਨੂੰ ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ, ਉਹ ਟੈਨਸ਼ਨ ਬਹੁਤ ਲੈਂਦੇ ਨੇ। ਕਿਸੇ ਗੱਲ ਦੀ ਟੈਨਸ਼ਨ ਲੈਂਦੇ ਨੇ, ਜਿਵੇਂ ਕਹਿ ਦਿੰਦੇ ਆ ਵੀ ਕਿਸੇ ਨੇ ਫੇਸਬੁੱਕ 'ਤੇ ਉਹਨੂੰ ਕਹਿ ਤਾ ਵੀ ਜਾਂ ਇੰਸਟਾਗ੍ਰਾਮ 'ਤੇ ਕਹਿ ਤਾ ਤੂੰ ਅੱਜ ਸੋਹਣਾ ਨਹੀਂ ਲੱਗਦਾ, ਜਾਂ ਤੇਰੇ ਕੱਪੜੇ ਸੋਹਣੇ ਨਹੀਂ ਲੱਗਦੇ, ਜਾਂ ਤੂੰ ਅੱਜ ਬਾਹਲਾ ਹੀ ਬੁੜਾ ਜਿਹਾ ਲੱਗੀ ਜਾਂਦਾ, ਜਾਂ ਤੂੰ ਅੱਜ ਬਾਹਲੀ ਬੁੜੀ ਜਿਹੀ ਲੱਗੀ ਜਾਂਦੀ ਹੈ, ਹੈ ਨਾ। ਜਾਂ ਕਹਿ ਤਾ ਵੀ ਕਿਸੇ ਨੇ ਉਹਨੂੰ ਗੁੱਸੇ 'ਚ ਕੁਛ ਕਹਿ ਤਾ, ਤੁਹਾਡੇ ਆਫਿਸ 'ਚ ਤੁਹਾਡੇ ਆਫਿਸਰ ਨੇ ਜਾਂ ਤੁਹਾਡੇ ਬੌਸ ਨੇ ਕੁਛ ਕਹਿ ਤਾ, ਹੈ ਨਾ। ਜਾਂ ਤੁਸੀਂ ਕਿੱਥੇ ਕੰਮ ਕਰਦੇ ਹੋ, ਤੁਹਾਡੇ ਯਾਰ ਦੋਸਤ ਨੇ ਕਿਸੇ ਨੇ ਤੁਹਾਨੂੰ ਟੌਂਟ ਮਾਰਤਾ। ਇਹਨਾਂ ਗੱਲਾਂ ਦੀ ਬੰਦੇ ਆਪਣੀ ਟੈਨਸ਼ਨ ਬਹੁਤ ਲੈਂਦੇ ਨੇ। ਇਸ ਤੋਂ ਕਿਵੇਂ ਨਿਜਾਤ ਪਾਈ ਜਾ ਸਕਦੀ ਹੈ, ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਤੁਸੀਂ ਬਹੁਤ ਇੱਕ ਹਲਕਾ ਫੁਲਕਾ ਫੀਲ ਕਰੋਗੇ ਜਦੋਂ ਇਹ ਸਟੋਰੀ ਸੁਣੋਗੇ। ਮੈਂ ਤੁਹਾਨੂੰ ਇੱਕ ਬੁੱਧ ਦੀ ਕਹਾਣੀ ਸੁਣਾਉਣ ਲੱਗਿਆ ਅਤੇ ਉਹ ਸੁਣ ਕੇ ਤੁਸੀਂ ਬਹੁਤ ਹੀ ਲਾਈਟ ਫੀਲ ਕਰੋਗੇ। ਅਤੇ ਉਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ ਵੀ ਨਾ ਮੇਰੀ ਚੈਨਲ ਦੇ ਉੱਤੇ ਤੁਸੀਂ ਆਉਂਦੇ ਬਹੁਤ ਲੋਕ ਨੇ, ਪਰ ਲਾਈਕ ਨਹੀਂ ਤਾਂ ਆਹ ਸਬਸਕ੍ਰਾਈਬ ਨਹੀਂ ਕੀਤਾ, ਅਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਕਿਉਂਕਿ ਉਹਦੇ ਨਾਲ ਕੀ ਫਾਇਦਾ ਹੋਊ ਮੈਨੂੰ, ਮੈਂ ਨਾ ਫਿਰ ਹੋਰ ਗੈਸਟ ਲੈ ਕੇ ਆਉਣੇ ਆ। ਮੈਂ ਚਾਹੁੰਦਾ ਵੀ ਮੈਨੂੰ ਥੋੜ੍ਹੇ ਜਿਹੇ ਸਬਸਕ੍ਰਾਈਬਰ ਮਿਲ ਜਾਣ ਅਤੇ ਮੈਂ ਕਿਸੇ ਨੂੰ ਕਹਿਣ ਜੋਗਾ ਹੋ ਜਾਂ ਵੀ ਆਓ ਜੀ ਮੇਰੇ ਕੋਲ, ਹੈ ਨਾ, ਅਤੇ ਵੀ ਮੈਨੂੰ ਇੰਨੇ ਲੋਕ ਸੁਣਦੇ ਨੇ ਅਤੇ ਆਪਾਂ ਉਹਨੂੰ ਲੈ ਕੇ ਆਉਂਦੇ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਆਪਾਂ ਕਰਿਆ ਕਰਾਂਗੇ। ਅਤੇ ਤੁਹਾਨੂੰ ਹਾਂ, ਸਬਸਕ੍ਰਾਈਬ ਉਹੀ ਬੰਦਾ ਕਰੇ ਜਿਹਨੇ ਕੋਈ ਜ਼ਿੰਦਗੀ 'ਚ ਉਖਾੜਨਾ ਜਾਂ ਕੁਛ ਕਰਨਾ, ਹੈ ਨਾ। ਜੇ ਬੰਦੇ ਨੇ ਸਿਰਫ ਟਾਈਮ ਪਾਸ ਕਰਨਾ ਫਿਰ ਨਾ ਕਰੇ। ਜੇ ਕੋਈ ਚਾਹੁੰਦਾ ਵੀ ਮੈਂ ਜ਼ਿੰਦਗੀ 'ਚ ਕਾਮਯਾਬ ਹੋਣਾ, ਕੋਈ ਚੰਗਾ ਮਤਲਬ ਆਪਦੀ ਜ਼ਿੰਦਗੀ ਵੈਲਿਊ ਐਡ ਕਰਨੀ ਆ, ਤਾਂ ਜ਼ਰੂਰ ਆਓ ਅਤੇ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਵੀ ਕਰਿਓ ਲੋਕਾਂ ਨਾਲ ਅਤੇ ਲੋਕ ਜੁੜਨ ਆਪਣੇ ਨਾਲ। ਅਤੇ ਆਪਾਂ ਚੰਗੀ ਗੱਲ ਹੀ ਕਰਨੀ ਆ, ਮਾੜੀ ਗੱਲ ਆਪਾਂ ਕਰਨੀ ਨਹੀਂ। ਜੇ ਕਿਸੇ ਨੂੰ ਸੋਚਦਾ ਵੀ ਮੈਂ ਇੱਥੇ ਜੋਕ ਕਰੂੰ ਕੋਈ ਆ ਕੇ, ਜਾਂ ਇੱਥੇ ਮੈਂ ਕੁੜੀਆਂ ਦਿਖਾਈ ਜਾਊਂ ਜਾਂ ਕੋਈ ਹੋਰ ਇਹੋ ਜਿਹਾ ਕੁਛ, ਹੈ ਨਾ, ਵੀ ਪੁੱਠੀ ਸਿੱਧੀਆਂ ਗੱਲਾਂ ਕਰੀ ਜਾਊਂ, ਉਹ ਮੈਂ ਕੰਮ ਕਰਨਾ ਨਹੀਂ। ਫਿਰ ਤੁਹਾਨੂੰ ਜੇ ਕਿਸੇ ਨੇ ਕੀਤਾ ਵੀ ਆ, ਉਹ ਛੱਡ ਸਕਦਾ। ਅੱਛਾ, ਹੁਣ ਆਪਾਂ ਆਉਂਦੇ ਸਟੋਰੀ 'ਤੇ ਵੀ ਸਟੋਰੀ ਕੀ ਹੈ ਟੈਨਸ਼ਨ ਦੇ ਅਕੋਰਡਿੰਗ ਬੁੱਧ ਧਰਮ ਦੇ ਵਿੱਚ ਜਾਂ ਬੁੱਧ ਕੀ ਕਹਿੰਦਾ ਇਸ ਬਾਰੇ। ਬੁੱਧ ਇੱਕ ਥਾਂ 'ਤੇ ਨਾ ਮਤਲਬ ਉਹ ਮਹਾਤਮਾ ਬੁੱਧ ਜੀ ਬੈਠੇ ਸੀ ਅਤੇ ਆਪਦਾ ਪ੍ਰਵਚਨ ਕਰ ਰਹੇ ਸੀਗੇ। ਪ੍ਰਵਚਨ ਕਰਦੇ ਕਰਦੇ ਅਤੇ ਉੱਥੇ ਇੱਕ ਪਿੰਡ ਦੇ ਵਿੱਚ ਬਹੁਤ ਲੋਕ ਆਉਂਦੇ, ਉਹਨਾਂ ਦੇ ਅਨੁਯਾਈ ਸੀ ਜਿਹੜੇ ਮਿਲਣ ਗਿਲਣ ਵਾਲੇ ਆਉਂਦੇ ਜਾਂ ਉਹਨਾਂ ਨੂੰ ਪ੍ਰਸ਼ੰਸਾ ਕਰਨ ਆਉਂਦੇ, ਉਹਨਾਂ ਨੂੰ ਸੁਣਨ ਆਉਂਦੇ, ਬਹੁਤ ਲੋਕ ਆਉਂਦੇ ਉੱਥੇ, ਇਕੱਠ ਹੋ ਜਾਂਦਾ। ਉਹ ਬੈਠ ਜਾਂਦੇ ਅਤੇ ਗੱਲਾਂ ਬਾਤਾਂ ਕਰਦੇ, ਲੋਕ ਖੁਸ਼ ਹੁੰਦੇ, ਕਈ ਲੋਕ ਪਸੰਦ ਵੀ ਨਹੀਂ ਕਰਦੇ ਸੀ। ਉਹ ਆਉਂਦੇ ਅਤੇ ਇੱਕ ਬੰਦਾ ਉੱਥੇ ਆਇਆ, ਉਹ ਉਹਨਾਂ ਨੂੰ ਬਹੁਤ ਗਾਲਾਂ ਕੱਢਦਾ, ਮਤਲਬ ਉਹਨੇ ਉਹਨੂੰ ਗਾਲਾਂ ਕੱਢੀਆਂ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਡਲੇ ਵੀ ਮਾਰੇ। ਅਤੇ ਉਹ ਚਲੋ ਬੁੱਧ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਸਾਨੂੰ ਕਿਹਾ, ਜੋ ਵੀ ਕਿਹਾ ਤੇਰਾ ਧੰਨਵਾਦ, ਅਤੇ ਆਪਾਂ ਹੁਣ ਨੈਕਸਟ ਪਿੰਡ ਜਾਣਾ ਗਾ। ਉਹ ਅਗਲੀ ਆਪਦੀ ਡੈਸਟੀਨੇਸ਼ਨ ਜੋ ਵੀ ਉਹਨਾਂ ਨੇ ਨਿਰਧਾਰਿਤ ਕੀਤੀ ਹੁੰਦੀ ਸੀ, ਉਹ ਉੱਥੇ ਚੱਲ ਗਏ।
ਚਲੋ ਜੀ, ਉਹ ਬੰਦਾ ਉੱਥੇ ਉਹਨਾਂ ਨੇ ਪੁੱਛਿਆ, ਉਹਨਾਂ ਨੇ ਭਗਤਾਂ ਨੇ, ਕਹਿੰਦੇ ਜੀ ਵੀ ਇਹ ਤੁਸੀਂ ਤਾਂ ਵੀ ਉਹ ਬੰਦੇ ਨੇ ਤੁਹਾਨੂੰ ਗਾਲਾਂ ਕੱਢੀਆਂ, ਤੁਹਾਨੂੰ ਬੁਰਾ ਭਲਾ ਕਿੰਨਾ ਕਿਹਾ ਅਤੇ ਤੁਸੀਂ ਇਸ ਨੂੰ ਕੁਛ ਕਿਹਾ ਹੀ ਨਹੀਂ, ਵੀ ਇਹ ਕੀ ਗੱਲ ਬਣੀ? ਬੁੱਧ ਉੱਥੇ ਕਹਿੰਦਾ, ਇਹ ਕਹਿੰਦੇ ਯਾਰ ਵੀ ਦੇਖੋ, ਉਹਦਾ ਮਨ ਦੇ ਵਿੱਚ ਇਹ ਆਇਆ ਵੀ ਮੈਂ ਜੋ ਉਹਦੇ ਮਨ ਦੇ ਵਿੱਚ ਸੀ, ਹੁਣ ਮੇਰੇ ਕੋਲ ਮੰਨ ਲਓ ਪਾਣੀ ਹੈ, ਇਹਨੂੰ ਮੈਂ ਪਾਣੀ ਨੂੰ ਹਿਲਾਊਂਗਾ, ਠੀਕ ਹੈ, ਤਾਂ ਪਾਣੀ ਟੇਢਾ ਹੋਊ ਤਾਂ ਪਾਣੀ ਨਿਕਲਣਾ ਨਾ। ਜੇ ਮੇਰੇ ਕੋਲ ਔਰੇਂਜ ਹੈ ਤਾਂ ਔਰੇਂਜ ਦੱਬੂੰ ਤਾਂ ਉਹਦੇ ਵਿੱਚੋਂ ਔਰੇਂਜ ਦਾ ਜੂਸ ਨਿਕਲਣਾ ਨਾ। ਅਤੇ ਇਸ ਤਰ੍ਹਾਂ ਹੀ ਜਿਹੜੇ ਉਹ ਬੰਦੇ ਵਿੱਚ ਗੁੱਸਾ ਸੀ, ਉਹ ਗੁੱਸਾ ਉਹਦੇ 'ਚ ਛਲਕਿਆ ਤਾਂ ਉਹ ਗੁੱਸਾ ਹੀ ਨਿਕਲਣਾ ਨਾ ਉਹਦੇ 'ਚੋਂ, ਠੀਕ ਹੈ ਨਾ। ਇਸ ਲਈ ਕਹਿਣ ਦਾ ਮਤਲਬ ਵੀ ਉਹ ਆਪਦੀ ਆਦਤ ਤੋਂ ਮਜਬੂਰ ਹੈ, ਉਹਦੀ ਹੈਬਿਟ ਦੇ ਵਿੱਚ ਰਲਿਆ ਪਿਆ, ਉਹਦੇ ਪੋਸ਼ਣ ਇਹੋ ਜਿਹਾ ਹੋਇਆ ਪਿਆ ਵੀ ਉਹਨੇ ਉਹੋ ਜਿਹੀ ਗੱਲ ਹੀ ਕਰਨੀ ਹੈ ਨਾ। ਬੈਡ ਉਹਦੇ ਮਤਲਬ ਇੱਕ ਮਾੜੇ ਸਿਚੁਏਸ਼ਨ ਦੇ ਵਿੱਚ, ਮਾੜੇ ਮਾਹੌਲ 'ਚ ਉਹਦੀ ਪੈਦਾਇਸ਼ ਹੋਈ ਹੈ, ਮਾੜੇ ਮਾਹੌਲ 'ਚ ਉਹ ਪਲਿਆ ਵੱਡਾ ਹੋਇਆ ਅਤੇ ਉਹੋ ਜਿਹੀ ਉਹਦੇ 'ਚ ਲਿਆਕਤ ਆਈ, ਉਹੋ ਜਿਹੀ ਸਿਆਣਪ ਆਈ ਅਤੇ ਉਹੀ ਉਹ 'ਚ ਛਲਕੀ ਹੁਣ, ਹੈ ਨਾ। ਅਤੇ ਉਹ ਇਸ ਤਰ੍ਹਾਂ ਪਲਿਆ ਸੀ, ਉਹਨੇ ਆਪਦੀ ਦਿਖਾਤੀ ਵੀ ਮੈਂ ਇਸ ਤਰ੍ਹਾਂ ਮਤਲਬ ਮੇਰੀ ਪਰਵਰਿਸ਼ ਹੋਈ ਹੈ, ਮੇਰੇ ਮਾਂ ਪਿਓ ਨੇ ਮੈਨੂੰ ਜੋ ਕਿਸੇ ਨੇ ਵੀ ਕੀਤਾ ਅਤੇ ਪਰ ਮੇਰੀ ਬਹੁਤ ਵਧੀਆ ਹੋਈ ਵੀ ਇਹ ਕਹਿੰਦਾ, ਅਤੇ ਮੇਰੇ 'ਚ ਜੋ ਵੀ ਅੰਦਰ ਹੈ ਤਾਂ ਮੈਂ ਉਹੀ ਦਿਖਾਉਣਾ ਨਾ, ਮੇਰੇ 'ਚ ਹੈ ਵੀ ਮੈਂ ਮਾਫ ਕਰਨਾ, ਵੀ ਮੈਂ ਲੋਕਾਂ ਨੂੰ ਸਿੱਖਿਆ ਦਿੰਦਾ ਅਤੇ ਮੈਂ ਮਾਫ ਕਰਤਾ ਉਹਨੂੰ ਅਤੇ ਮੇਰੇ ਦਿਲ 'ਚ ਕੁਛ ਨਹੀਂ ਹੈ ਅਤੇ ਉਹ ਬਸ ਜਿਉਂਦਾ ਵੱਸਦਾ ਰਹੇ। ਇਸ ਲਈ ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਜੋ ਉਹਦੇ ਮਨ ਦੇ ਵਿੱਚ ਸੀ, ਜੋ ਉਹਦੇ ਅੰਦਰ ਭਾਵਨਾਵਾਂ ਸੀ, ਉਹਨੇ ਕੱਢਤੀਆਂ ਅਤੇ ਉਹਦੇ ਅੰਦਰ ਮੇਰੇ ਅੰਦਰ ਚੰਗੀਆਂ ਅਤੇ ਮੈਂ ਚੰਗੀਆਂ। ਉਹਦਾ ਬੁਰਾ ਸੁਭਾਅ ਗਾ, ਉਹ ਬੁਰਾ ਸੁਭਾਅ ਨਹੀਂ ਬਦਲ ਸਕਦਾ ਅਤੇ ਮੈਂ ਉਹਦੇ ਬੁਰੇ ਸੁਭਾਅ ਕਰਕੇ ਆਪਦਾ ਮਾੜਾ ਸੁਭਾਅ ਕਿਉਂ ਵਰਤਾਂ, ਯੂਜ਼ ਕਰਾਂ, ਮਤਲਬ ਚੇਂਜ ਕਰਾਂ ਉਹਨੂੰ, ਆਪਦੇ ਸੁਭਾਅ ਨੂੰ, ਠੀਕ ਹੈ। ਅਤੇ ਇਸ ਲਈ ਮੈਂ ਚੰਗਾ ਅਤੇ ਮੈਂ ਚੰਗੇ ਰਹਿਣਾ। ਚਲੋ ਉਹ ਅਗਲੇ ਪ੍ਰੋਗਰਾਮ 'ਤੇ ਚੱਲ ਗਿਆ, ਉੱਥੇ ਪ੍ਰਵਚਨ ਕੀਤੇ, ਨੈਕਸਟ ਡੈਸਟੀਨੇਸ਼ਨ 'ਤੇ ਚੱਲ ਗਿਆ ਅਤੇ ਮਤਲਬ ਇਸ ਤਰ੍ਹਾਂ ਕਰਦੇ ਕਰਦੇ 10-15 ਦਿਨ ਲੰਘ ਗਏ, ਠੀਕ ਹੈ। 10-15 ਦਿਨਾਂ ਬਾਅਦ ਉਹੀ ਬੰਦਾ, ਸੇਮ ਬੰਦਾ ਫੇਰ ਆ ਗਿਆ ਇੱਕ ਦਿਨ ਉੱਥੇ ਹੀ, ਮਤਲਬ ਉਸ ਲੱਭ ਲਭਾ ਕੇ ਉੱਥੇ ਪਹੁੰਚ ਗਿਆ ਬੁੱਧ ਕੋਲੇ, ਫੇਰ ਲੱਗ ਗਿਆ ਗਾਲਾਂ ਕੱਢਣ। ਕਹਿੰਦਾ ਤੁਸੀਂ ਐਂ ਕਰਦੇ ਹੋ, ਲੋਕਾਂ ਨੂੰ ਭੜਕਾਉਂਦੇ ਹੋ, ਜੇ ਹੈ ਵੋ ਆ, ਗਾਲਾਂ ਗੂਲਾਂ ਦਿੱਤੀਆਂ ਨੇ। ਅਤੇ ਗਾਲਾਂ ਗੂਲਾਂ ਦੇ ਕੇ ਅਤੇ ਉਹ ਬੁੱਧ ਨੂੰ ਕਹਿੰਦਾ, ਮਤਲਬ ਕਹਿੰਦਾ ਤੂੰ ਕੌਣ ਆ? ਉਹ ਕਹਿੰਦਾ ਯਾਰ ਕਮਾਲ ਦਾ ਬੰਦਾ ਵੀ ਤੂੰ, ਵੀ ਮੈਂ ਤੈਨੂੰ ਉੱਥੇ ਵੀ ਗਾਲਾਂ ਕੱਢੀਆਂ ਸੀ 15-20 ਦਿਨ ਪਹਿਲਾਂ। ਉਹ ਜਿਹੜੇ ਚੇਲੇ ਸੀ ਉਹਦੇ, ਉਹ ਬੋਲ ਪਏ, ਕਹਿੰਦੇ ਜੀ, ਕਹਿੰਦੇ ਆਪਦੇ ਉਹ ਬੁੱਧ ਧਰਮ ਬੁੱਧ ਜੀ ਨੂੰ ਕਹਿੰਦੇ ਵੀ ਇਹ ਤਾਂ ਉਹ ਬੰਦਾ ਜਿਹੜਾ ਆਪਾਂ ਨੂੰ ਪਿਛਲੇ 2 ਵੀਕ ਪਹਿਲਾਂ ਗਾਲਾਂ ਕੱਢੀਆਂ ਸੀ, ਇਹ ਉਹੀ ਬੰਦਾ ਗਾ, ਤੁਹਾਨੂੰ ਉਹਨੇ ਆਹ ਆਹ ਸ਼ਬਦ ਬੋਲੇ ਸੀ, ਤੁਹਾਨੂੰ ਮਤਲਬ ਬੁਰਾ ਭਲਾ ਕਿਹਾ, ਇਹ ਇਹ ਚੀਜ਼ਾਂ ਕਹੀਆਂ ਤੁਹਾਡੇ ਬਾਰੇ, ਇੰਨਾ ਇੰਨਾ ਮੰਦਾ ਬੋਲਿਆ, ਅਤੇ ਇਹ ਤਾਂ ਉਹ ਬੰਦਾ ਗਾ, ਤੁਹਾਡੇ ਯਾਦ ਹੀ ਨਹੀਂ। ਬੁੱਧ ਉੱਥੇ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਮੇਰੇ ਕੋਲ ਆਉਣ ਦਾ ਕੋਈ ਫਾਇਦਾ ਹੋਇਆ ਹੀ ਨਹੀਂ। ਉਹ ਕਹਿੰਦੇ ਕਿਵੇਂ ਜੀ? ਉਹ ਕਹਿੰਦੇ ਵੀ ਤੁਸੀਂ ਮੇਰੇ ਤਾਂ ਇਹ ਯਾਦ ਵੀ ਨਹੀਂ, ਮੈਂ ਤਾਂ ਭੁੱਲ ਚੁੱਕਿਆ ਇਹਨੂੰ ਕਦੋਂ ਦਾ, ਠੀਕ ਹੈ। ਤੁਸੀਂ ਇਹਨੂੰ ਮਨ 'ਚ ਉਦੋਂ ਚੱਕੀ ਫਿਰਦੇ ਹੋ, ਮਤਲਬ 15-20 ਦਿਨਾਂ ਦਾ ਇਹਨੂੰ ਮਨ 'ਚ ਹੀ ਚੱਕੀ ਫਿਰਦੇ ਹੋ ਵੀ ਇਹ ਬੰਦੇ ਨੇ ਆਪਾਂ ਨੂੰ ਉੱਥੇ ਇਹ ਬੋਲਿਆ ਸੀ, ਇੱਥੇ ਇਹ ਬੋਲਿਆ ਸੀ, ਹੈ ਨਾ। ਉਹ ਕਹਿੰਦੇ ਵੀ ਤੁਹਾਨੂੰ ਤਾਂ ਫਿਰ ਮੈਂ ਇਹ ਸਿੱਖਿਆ ਦੇ ਰਿਹਾ ਤਾਂ ਕੋਈ ਫਾਇਦਾ ਨਹੀਂ, ਤੁਸੀਂ ਯੂਜ਼ ਤਾਂ ਕਰ ਨਹੀਂ ਰਹੇ ਉਸ ਚੀਜ਼ ਨੂੰ। ਕਹਿਣ ਦਾ ਮਤਲਬ ਵੀ ਤੁਸੀਂ ਇਹਦੇ ਪ੍ਰਤੀ ਨਫ਼ਰਤ ਪਾਲੀ ਬੈਠੇ ਹੋ ਉਹਦੇ ਅੰਦਰ, ਇਸ ਬੰਦੇ ਪ੍ਰਤੀ। ਚਲੋ ਇਹ ਤਾਂ ਹੈ, ਇਹਦਾ ਤਾਂ ਸੁਭਾਅ, ਇਹਨੇ ਤਾਂ ਕਹਿਣਾ ਹੀ ਸੀ, ਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਮੇਰੀ ਗੱਲ ਨੂੰ ਸੁਣ ਹੀ ਨਹੀਂ ਰਹੇ, ਤੁਸੀਂ ਇਹਦੀ ਗੱਲ ਨੂੰ ਸੁਣ ਰਹੇ ਹੋ ਵੀ ਇਹਨੇ ਕੀ ਕਿਹਾ ਸੀ। ਤੁਹਾਡੀ ਮੇਰੀ ਗੱਲ ਯਾਦ ਨਹੀਂ ਵੀ ਸਟ੍ਰੈਸ ਨੂੰ ਰੱਖਣਾ ਨਹੀਂ, ਮਨ ਦੇ ਵਿੱਚ ਕਿਸੇ ਪ੍ਰਤੀ ਵੈਰ ਵਿਰੋਧ ਨਹੀਂ ਰੱਖਣਾ। ਤੁਸੀਂ ਇਹ ਸੋਚਿਆ ਨਹੀਂ, ਸਮਝਿਆ ਨਹੀਂ, ਮੇਰੀ ਗੱਲ ਨੂੰ ਪੱਲੇ ਨਹੀਂ ਬੰਨ੍ਹਿਆ। ਪਰ ਇਹ ਬੰਦੇ ਨੇ ਉੱਥੇ 10 ਗਾਲਾਂ ਕੱਢੀਆਂ ਸੀ, ਉਹ ਤੁਹਾਡੇ ਯਾਦ ਆ ਹਜੇ ਤੱਕ। ਫਿਰ ਉਹ ਬਹੁਤ ਸ਼ਰਮਿੰਦਾ ਹੋਏ, ਉਹਦੇ ਚੇਲੇ ਸੀ ਜਿਹੜੇ, ਅਤੇ ਉੱਥੋਂ ਉਹਨਾਂ ਨੂੰ ਸਿੱਖਿਆ ਦਿੱਤੀ, ਕਹਿੰਦੇ ਵੀ ਤੁਸੀਂ ਕੋਈ ਵੀ ਗੱਲ, ਕੋਈ ਵੀ ਤੁਹਾਨੂੰ ਮਾੜਾ ਚੰਗਾ ਕਹਿੰਦਾ, ਇੱਧਰੋਂ ਸੁਣੋ, ਇੱਧਰੋਂ ਕੱਢ ਦਿਓ। ਕਿਉਂਕਿ ਅਗਰ ਤੁਸੀਂ ਕਿਸੇ ਪ੍ਰਤੀ, ਕਿਸੇ ਤੁਹਾਡੇ ਦੁਸ਼ਮਣ ਪ੍ਰਤੀ, ਤੁਹਾਡੇ ਰਿਸ਼ਤੇਦਾਰ ਪ੍ਰਤੀ, ਤੁਹਾਡੇ ਜਾਣ ਪਛਾਣ ਵਾਲੇ ਪ੍ਰਤੀ, ਤੁਹਾਡੇ ਮਤਲਬ ਕਿਸੇ ਤੁਹਾਡੇ ਨਾਲੋਂ ਤਕੜਾ, ਤੁਹਾਡੇ ਨਾਲੋਂ ਕੋਈ ਮਾੜਾ, ਉਹਦੇ ਪ੍ਰਤੀ ਤੁਸੀਂ ਇੱਕ ਜੈਲਸੀ ਰੱਖਦੇ ਹੋ, ਵੈਰ ਦੀ ਭਾਵਨਾ ਰੱਖਦੇ ਹੋ ਜਾਂ ਲੜਾਈ ਦੀ ਭਾਵਨਾ ਰੱਖਦੇ ਹੋ, ਠੀਕ ਹੈ, ਉਹ ਅਗਲੇ ਦਾ ਕੁਛ ਨਹੀਂ ਵਿਗੜਨ ਲੱਗਿਆ ਮੂਹਰਲੇ ਬੰਦੇ ਦਾ। ਕਿਉਂ? ਕਿਉਂਕਿ ਇਹ ਇਸ ਤਰ੍ਹਾਂ ਗਾ ਵੀ ਤੁਸੀਂ ਆਪ ਤਾਂ ਜ਼ਹਿਰ ਖਾ ਲਓ, ਠੀਕ ਹੈ, ਆਪ ਜ਼ਹਿਰ ਖਾ ਕੇ ਅਤੇ ਤੁਸੀਂ ਇਹ ਸੋਚੋ ਵੀ ਫਲਾਨਾ ਸਾਹਮਣੇ ਵਾਲਾ ਬੰਦਾ ਮਰ ਜੇ, ਇਹ ਹੋ ਨਹੀਂ ਸਕਦਾ। ਗੁੱਸਾ ਵੀ ਇਸ ਤਰ੍ਹਾਂ ਹੀ ਹੈ ਵੀ ਤੁਸੀਂ ਆਪ ਗੁੱਸਾ ਕਰੀ ਜਾਂਦੇ ਹੋ, ਆਪਦੇ ਅੰਦਰ ਤੁਸੀਂ ਬੈਡ ਹਾਰਮੋਨ ਬਣਾਈ ਜਾਂਦੇ ਹੋ, ਬੈਡ ਐਨਰਜੀ ਪੈਦਾ ਕਰੀ ਜਾਂਦੇ ਹੋ ਅਤੇ ਸੋਚ ਰਹੇ ਹੋ ਵੀ ਫਲਾਨਾ ਦੂਜਾ ਬੰਦਾ ਜਿਹੜਾ ਘਰੇ ਬੈਠਾ ਸੁੱਤਾ ਪਿਆ, ਜਾਂ ਜਿਹੜਾ ਬੰਦਾ ਵਿਚਾਰਾ ਕੰਮ ਤੋਂ ਆਇਆ, ਜਾਂ ਜਿਹੜਾ ਬੰਦਾ ਕੋਈ ਇੰਜੋਏ ਕਰ ਰਿਹਾ, ਜਿਹਨੂੰ ਦੇਖ ਕੇ ਤੁਸੀਂ ਇੰਨਾ ਜਲ ਰਹੇ ਹੋ, ਜੈਲਸੀ ਫੀਲ ਕਰ ਰਹੇ ਹੋ, ਉਹ ਬੰਦੇ ਨੂੰ ਕੁਛ ਹੋ ਜੇ, ਇਹ ਨਹੀਂ ਹੋਣ ਲੱਗਾ। ਕਹਿੰਦਾ ਇਹਦੇ ਨਾਲ ਨੁਕਸਾਨ ਤੁਹਾਡਾ ਹੀ ਹੋਣਾ। ਤੁਸੀਂ ਆਪਦੇ ਅੰਦਰ ਇੰਨੀ ਅੱਗ ਬਾਲੀ ਜਾਂਦੇ ਹੋ, ਇੰਨਾ ਬੈਡ ਮਤਲਬ ਐਨਰਜੀ ਇਕੱਠੀ ਕਰੀ ਬੈਠੇ ਹੋ, ਉਹ ਤੁਹਾਨੂੰ ਹੀ ਮਤਲਬ ਅੰਦਰੋਂ ਮਤਲਬ ਬਾਲ ਰਹੀ ਹੈ, ਜਲਾ ਰਹੀ ਹੈ। ਇਸ ਲਈ ਜਿਵੇਂ ਆਪਣੇ ਆਮ ਵੀ ਕਹਾਵਤ ਆ ਵੀ ਚਿੰਤਾ ਚਿਤਾ ਸਮਾਨ, ਵੀ ਚਿੰਤਾ ਜਿਹੜੀ ਉਹ ਚਿਤਾ ਦੇ ਸਮਾਨ ਹੁੰਦੀ ਹੈ। ਇਸ ਲਈ ਕਿਸੇ ਦੀ ਨੂੰ ਬੁਰਾ ਸੋਚਣ ਤੋਂ ਪਹਿਲਾਂ ਇਹ ਸੋਚੋ ਵੀ ਜੇ ਤੁਸੀਂ ਉਹਦੇ ਬਾਰੇ ਬੁਰਾ ਸੋਚਦੇ ਹੋ, ਉਹਦਾ ਕੁਛ ਨਹੀਂ ਹੋਣ ਲੱਗਾ। ਤੁਹਾਡੇ ਅੰਦਰ ਜੋ ਵੀ ਬੈਡ ਐਨਰਜੀ ਜਾਂ ਬੈਡ ਹਾਰਮੋਨ ਪੈਦਾ ਹੋਇਆ, ਤੁਹਾਡੀ ਬਾਡੀ ਨੂੰ, ਤੁਹਾਡੇ ਸਟਰਕਚਰ ਨੂੰ ਅੰਦਰਲੇ ਨੂੰ ਖਰਾਬ ਕਰ ਰਿਹਾ, ਤੁਹਾਡੇ ਅੰਦਰਲੇ ਪੀਸ ਨੂੰ, ਤੁਹਾਡੇ ਅੰਦਰਲੇ ਆਨੰਦ ਨੂੰ ਜਿਹੜਾ ਤੁਸੀਂ ਮਾਣਨਾ ਸੀ ਹੁਣ, ਉਹਨੂੰ ਖਰਾਬ ਕਰ ਰਹੇ ਨੇ, ਠੀਕ ਹੈ। ਇਸ ਲਈ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ, ਕਿਸੇ ਪ੍ਰਤੀ ਜੈਲਸੀ ਕਰਨ ਤੋਂ ਪਹਿਲਾਂ, ਕਿਸੇ ਨੂੰ ਕੁਛ ਮਾੜਾ ਚੰਗਾ ਬੋਲਣ ਤੋਂ ਪਹਿਲਾਂ ਜਾਂ ਕਿਸੇ ਦੀ ਗੱਲ ਨੂੰ ਦਿਲ 'ਤੇ ਲਾਉਣ ਤੋਂ ਪਹਿਲਾਂ ਇਹ ਸੋਚਿਓ ਵੀ ਉਹਨੇ ਆਪਦੇ ਸੁਭਾਅ ਦੇ ਮੁਤਾਬਕ ਤੁਹਾਨੂੰ ਕਹਿ ਤਾ, ਤੁਹਾਨੂੰ ਫੇਸਬੁੱਕ 'ਤੇ, ਤੁਹਾਨੂੰ ਇੰਸਟਾਗ੍ਰਾਮ 'ਤੇ, ਤੁਹਾਨੂੰ YouTube 'ਤੇ, ਤੁਹਾਨੂੰ ਤੁਹਾਡੇ ਫੇਸ 'ਤੇ ਗਾਲ ਕੱਢਤੀ, ਕਿਉਂਕਿ ਉਹਦਾ ਸੁਭਾਅ ਸੀ, ਉਹਦੀ ਪਰਵਰਿਸ਼ ਇਹੋ ਜਿਹੀ ਹੋਈ ਸੀ, ਉਹਦੇ ਕੋਲ ਉਹਦੇ ਪੱਲੇ ਹੀ ਇਹੋ ਜਿਹਾ ਕੁਛ ਸੀ, ਉਹਦੇ ਕੋਲ ਪੱਲੇ ਗੁੱਸਾ ਹੀ ਸੀ ਵਿਚਾਰੇ ਦੇ, ਉਹ ਪੱਲਾ ਕਦੋਂ ਦਾ ਸਤਾਇਆ ਹੋਇਆ ਹੋਊਗਾ, ਉਹਨੇ ਉਸ ਚੀਜ਼ ਸ਼ੋਅ ਕਰਤੀ। ਪਰ ਤੁਹਾਡੀ ਪਰਵਰਿਸ਼, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਧੀਆ ਟੀਚਿੰਗਸ ਦਿੱਤੀਆਂ ਵੀਆਂ, ਵਧੀਆ ਸਿੱਖਿਆਵਾਂ ਦਿੱਤੀਆਂ ਵੀਆਂ, ਉਹਨਾਂ ਨੂੰ ਸਮਝ ਕੇ ਤੁਸੀਂ ਉਸ ਚੀਜ਼ ਨੂੰ ਛੱਡ ਦੇਣਾ ਉੱਥੇ ਹੀ, ਕਿਉਂਕਿ ਤੁਸੀਂ ਅੰਦਰ ਆਪਦੇ ਗੁੱਸਾ ਰੱਖੋਗੇ ਤਾਂ ਗੁੱਸਾ, ਮੈਂ ਤੁਹਾਨੂੰ ਦੁਬਾਰੇ ਫੇਰ ਰਿਪੀਟ ਕਰਨ ਲੱਗਿਆ, ਗੁੱਸਾ ਉਹੋ ਜਿਹੀ ਚੀਜ਼ ਹੈ ਵੀ ਤੁਸੀਂ ਜ਼ਹਿਰ ਤੁਸੀਂ ਆਪ ਖਾ ਲਈ ਅਤੇ ਸੋਚ ਰਹੇ ਹੋ ਵੀ ਅਗਲਾ ਮਰ ਜੇ, ਇਹ ਨਹੀਂ ਹੋਣ ਲੱਗਿਆ। ਨੁਕਸਾਨ ਜਿਹੜਾ ਬੰਦਾ ਖਾਊਗਾ ਉਸੇ ਨਹੀਂ ਹੋਊਗਾ। ਗੁੱਸਾ ਤੁਹਾਡੇ ਅੰਦਰ ਹੈ, ਤੁਹਾਡੇ ਅੰਦਰ ਹੀ ਬੈਡ ਐਨਰਜੀ ਪ੍ਰੋਡਿਊਸ ਹੋਊਗੀ। ਇਹ ਸਾਇੰਸ ਨੇ ਵੀ ਪ੍ਰੂਵ ਕਰ ਚੁੱਕੀ ਹੈ ਵੀ ਜੇ ਤੁਸੀਂ ਹਰ ਟਾਈਮ ਕਿਸੇ ਪ੍ਰਤੀ ਮਤਲਬ ਗੁੱਸੇ ਨਾਲ ਭਰੇ ਰਹਿੰਦੇ ਹੋ ਜਾਂ ਤੁਸੀਂ ਮਤਲਬ ਬੈਡ ਐਨਰਜੀ ਨਾਲ ਭਰੇ ਰਹਿੰਦੇ ਹੋ, ਜਾਂ ਤੁਸੀਂ ਹਰ ਟਾਈਮ ਸਟ੍ਰੈਸ ਦੇ ਵਿੱਚ ਰਹਿੰਦੇ ਹੋ, ਕਿਸੇ ਨਾਲ ਮਤਲਬ ਸੋਚਦੇ ਰਹਿੰਦੇ ਹੋ ਕਿਸੇ ਬਾਰੇ, ਤਾਂ ਤੁਹਾਡੇ ਅੰਦਰ ਹੀ ਕੈਮੀਕਲ ਰਿਐਕਸ਼ਨ ਹੁੰਦੇ ਆ। ਤੁਸੀਂ ਆਪਦੇ ਆਪ ਨੂੰ ਅੰਦਰੋਂ ਖਰਾਬ ਕਰ ਲੈਂਦੇ ਹੋ ਅਤੇ ਬਿਮਾਰੀਆਂ ਦਾ ਆਪਦੀ ਬੋਡੀ ਨੂੰ ਘਰ ਬਣਾ ਲੈਂਦੇ ਹੋ, ਸਟ੍ਰੈਸ ਦਾ ਘਰ ਬਣ ਜਾਂਦਾ। ਤੁਹਾਡੇ ਅੰਦਰ ਕੋਈ ਬਾਹਰਲੀ ਥਿੰਕਿੰਗ ਆਉਂਦੀ ਨਹੀਂ, ਤੁਹਾਡੇ ਅੰਦਰ ਕੋਈ ਹੋਰ ਕੰਮ ਦੀ ਗੱਲ ਆਉਂਦੀ ਨਹੀਂ, ਕਿਉਂਕਿ ਤੁਸੀਂ ਫਰੀ ਨਹੀਂ ਕਰਦੇ। ਜਿਹੜੀ ਐਨਰਜੀ ਤੁਸੀਂ ਕਿਸੇ ਪ੍ਰੋਡਕਟਿਵ ਥਾਂ 'ਤੇ ਲਾਉਣੀ ਸੀ, ਕੋਈ ਕੰਮ 'ਤੇ, ਕੋਈ ਬਿਜ਼ਨਸ 'ਤੇ, ਕੋਈ ਹੈਲਥ 'ਤੇ, ਕੋਈ ਪਰਿਵਾਰ 'ਤੇ, ਕੋਈ ਵਾਈਫ 'ਤੇ ਜਾਂ ਬੱਚਿਆਂ 'ਤੇ ਲਾਉਣੀ ਸੀ, ਉਹੀ ਐਨਰਜੀ ਤੁਸੀਂ ਸਿਰਫ ਇਸ ਗੱਲ 'ਤੇ ਲਾ ਰਹੇ ਹੋ ਵੀ ਯਾਰ ਫਲਾਨਾ ਬੰਦਾ ਤਰੱਕੀ ਕਿਉਂ ਕਰ ਗਿਆ, ਫਲਾਨੇ ਬੰਦੇ ਨੂੰ ਐਂ ਕਿਉਂ ਹੋ ਗਿਆ, ਫਲਾਨੇ ਬੰਦੇ ਨੇ ਐਂ ਕਿਉਂ ਕਹਿ ਤਾ ਮੈਨੂੰ ਯਾਰ, ਐਂ ਕਿਉਂ ਕਹਿ ਤਾ ਯਾਰ, ਐਂ ਕਿਉਂ ਕਹਿ ਤਾ। ਮਤਲਬ ਇਹ ਸੋਚ ਸੋਚ ਕੇ ਉਹ ਐਨਰਜੀ ਤੁਸੀਂ ਇੱਕ ਥਾਂ ਹੀ ਡਾਇਵਰਟ ਕਰ ਦਿੰਦੇ ਹੋ ਅਤੇ ਉੱਧਰ ਨੂੰ ਫਿਰ ਤੁਹਾਨੂੰ ਆਊਟਪੁੱਟ ਕੁਛ ਨਿਕਲਦੀ ਨਹੀਂ, ਰਿਜ਼ਲਟ ਉਹਦਾ ਕੁਛ ਨਹੀਂ ਆਉਣਾ, ਕਿਉਂਕਿ ਉਹਦੇ ਵਿੱਚ ਹੈ ਹੀ ਨਹੀਂ ਕੁਛ। ਇਸ ਲਈ ਮੈਂ ਨਾ ਵੀਡੀਓ ਲੰਬੀ ਨਹੀਂ ਕਰਨਾ ਚਾਹੁੰਦਾ, ਤਾਂ ਕਰਕੇ ਮੈਨੂੰ ਬਹੁਤ ਬਾਅਦ 'ਚ ਮੈਨੂੰ ਮੈਸੇਜ ਆਉਂਦੇ, ਯਾਰ ਐਡੀ ਲੰਬੀ ਨਾ ਕਰਿਆ ਕਰ, ਅਸੀਂ ਸੁਣਦੇ ਨਹੀਂ ਬਾਹਲੀ, ਹੈ ਨਾ। ਤਾਂ ਮੈਂ 10 ਕੁ ਮਿੰਟ ਦੇ ਅਰਾਊਂਡ ਰੱਖਦਾ ਹੁੰਦਾ ਅਤੇ ਆਪਾਂ ਨੈਕਸਟ ਗੱਲਬਾਤ ਕਰਾਂਗੇ ਫੇਰ ਇਸ ਗੱਲ ਦੀ, ਲੰਬੀ ਟੋਪਿਕ ਲੈ ਕੇ ਜਾਵਾਂਗੇ ਥੋੜ੍ਹਾ ਜਿਹਾ। ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿਆਂ, ਇਸ ਕਹਾਣੀ ਨੂੰ ਸਮਝਿਓ, ਆਪਦੀ ਜ਼ਿੰਦਗੀ 'ਚ ਢਾਲਿਓ ਅਤੇ ਜੇ ਤਾਂ ਕਿਸੇ ਨੇ ਮਤਲਬ ਤੁਸੀਂ ਜ਼ਿੰਦਗੀ 'ਚ ਕੁਛ ਕਰਨਾ ਤਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ, ਅਤੇ ਗਾਹਾਂ ਵੀ ਅੱਗੇ ਵੀ ਸ਼ੇਅਰ ਕਰ ਦਿਓ ਜਿਹੜੇ ਮਤਲਬ ਹੋਰ ਬੰਦੇ ਜੁੜਨ, ਕਿਉਂਕਿ ਜੇ ਗਿਆਨ ਵੰਡੋਗੇ ਤਾਂ ਗਿਆਨ ਆਊਗਾ, ਘਟਦਾ ਨਹੀਂ ਹੈ, ਠੀਕ ਹੈ। ਇਸ ਲਈ ਗਿਆਨ ਵੰਡੋ ਅਤੇ ਗਿਆਨ ਆਊਗਾ ਅਤੇ ਖੁਸ਼ਹਾਲੀ ਆਊਗੀ। ਅਤੇ ਚੈਨਲ ਸਬਸਕ੍ਰਾਈਬ ਕਰੋ ਅਤੇ ਆਪਾਂ ਨੈਕਸਟ ਟੋਪਿਕ 'ਤੇ ਫਿਰ ਮਿਲਦੇ ਹਾਂ ਕਦੇ, ਅਤੇ ਟੁਮਾਰੋ, ਕੱਲ੍ਹ ਨੂੰ ਮਿਲਦੇ ਹਾਂ ਅਤੇ ਕਰਦੇ ਹਾਂ ਗੱਲਬਾਤ ਨੈਕਸਟ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।